ਬਾਈ ਜੀ, ਆ ਜਿਹੜਾ ਤੁਸੀਂ ਰੋਡ ਦੇਖ ਰਹੇ ਹੋ, ਇਹ Mandi Gobindgarh ਪੀਰ ਗੱਜੂ ਸ਼ਾਹ ਰੋਡ ਆ। ਤੁਸੀਂ ਹਾਲ ਦੇਖ ਲਓ ਰੋਡ ਦੇ ਕਿੰਨੇ ਨੇ, ਪੂਰਾ ਪੂਰਾ ਇਹ ਰੋਡ ਆ। ਤੇ ਇਹਨੂੰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਤੁਹਾਨੂੰ ਗਾਹਾਂ ਜਾ ਕੇ ਦਿਖਾਉਂਦੇ ਆ ਵੀ ਸਾਈਡ ਤੇ ਬਿਜਲੀ ਵਾਲੇ ਖੰਭੇ ਨੇ ਤੇ ਟਰਾਂਸਫਾਰਮ ਰੋਡ ਦੇ ਉੱਪਰੇ ਲੱਗੇ ਹੋਏ ਨੇ। ਪੂਰਾ ਪੂਰਾ ਰੋਡ ਆ ਤੇ ਆ ਖੱਡੇ ਦੇਖੋ ਕਿੱਡੇ ਕਿੱਡੇ ਨੇ। ਬਾਈ, ਰੱਬ ਨਾ ਕਰੇ ਟੇਢੀ ਮੇਢੀ ਗੱਡੀ ਹੋ ਕੇ ਗੱਡੇ 'ਚ ਇਹ ਕਿਸੇ ਖੰਭੇ ਦੇ ਨਾਲ ਲੱਗ ਜਵੇ ਤਾਂ ਕਿੱਡਾ ਹਾਦਸਾ ਹੋ ਸਕਦਾ। ਤੇ ਚਲੋ ਜੇ ਕੋਈ ਜਾਨੀ ਨੁਕਸਾਨ ਨਾ ਹੋਇਆ ਤਾਂ ਬਾਈ ਜੀ ਖੰਭਾ ਟੁੱਟ ਗਿਆ ਤਾਂ ਵੀਹ ਹਜ਼ਾਰ ਪੰਜਾਹ ਹਜ਼ਾਰ ਨੂੰ ਥਾਂ ਟਰੱਕ ਵਾਲਿਆਂ ਨੂੰ ਇਹਨਾਂ ਨੇ ਇਹ ਕਰ ਦੇਣਾ। ਪਰ ਆ ਖੱਡੇ ਕਿਸੇ ਦੇ ਧਿਆਨ 'ਚ ਨਹੀਂ ਆਉਂਦੇ ਬਾਈ ਜੀ। ਟੈਕਸ ਜਿੰਨਾ ਮਰਜ਼ੀ ਦੇ ਦਿਓ ਇਹਨਾਂ ਨੂੰ। ਤੇ ਵੱਧ ਤੋਂ ਵੱਧ ਇਹ ਵੀਡੀਓ ਸ਼ੇਅਰ ਕਰ ਦਿਓ, ਪ੍ਰਸ਼ਾਸਨ ਤੱਕ ਵੀਡੀਓ ਪਹੁੰਚੇ ਵੀ ਆ ਕੋਈ ਹਾਲ ਥੋੜੋ ਆ ਜੀ। ਦੱਸੋ, ਉਰੋਂ ਤੀਹ ਤੀਹ ਪੈਂਤੀ ਪੈਂਤੀ ਟਨ ਵਾਲੇ ਟਰਾਲੇ ਕਿਵੇਂ ਨਿਕਲਣਗੇ ਜੀ? ਕੋਈ ਵੀ ਨੁਕਸਾਨ ਹੋ ਸਕਦਾ ਉਰੇ। ਲੱਕ ਜਿੱਡੇ ਖੱਡੇ ਨੇ ਬਾਈ, ਲੱਕ ਜਿੱਡੇ ਜਿੱਡੇ। ਪੀਰ ਗੱਜੂ ਸ਼ਾਹ ਰੋਡ ਬਾਈ ਜੀ, ਕਮੈਂਟ ਕਰਿਓ ਜਿਹੜੇ ਜਿਹੜੇ ਰੋਡ ਤੇ ਤੇ ਗਏ ਨੇ ਬੰਦੇ। ਪੀਰ ਗੱਜੂ ਸ਼ਾਹ ਰੋਡ, Mandi Gobindgarh. ਆ ਹਾਲ ਦੇਖੋ ਜੀ, ਆ ਦੇਖੋ ਟਰਾਂਸਫਾਰਮ।